ਹੁਣ ਡਾਕਟਰ ਸਾਹਿਬ ਦੋ ਮਿੰਟ ਵਾਸਤੇ ਆਪਣੇ ਵਿਚਾਰ, ਪਲੀਜ਼ ਦੋ ਮਿੰਟ ਵਾਸਤੇ।
ਹਾਲੇ ਇੱਕ ਪਰਿਵਾਰ ਆ, ਨੌ ਮਾਸ ਦਾ ਸਾਡਾ ਰਿਸ਼ਤਾ ਆ। ਦੋਵੇਂ ਹੱਥ ਖੜੇ ਕਰਕੇ ਜਿੱਤ ਦੇ ਨਾਅਰੇ ਮਾਰਨੇ ਆ। ਹਾਲੇਲੂਇਆ, ਹਾਲੇਲੂਇਆ। ਸਾਰੀ ਆਈ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਹਜ਼ਾਰ ਹਜ਼ਾਰ ਰੁਪਇਆ ਖਾਤੇ 'ਚ ਆਇਆ। ਉਹ ਕੋਈ ਭੈਣ ਹੱਥ ਖੜਾ ਕਰਦੇ ਜਿਹਨੂੰ ਹਜ਼ਾਰ ਹਜ਼ਾਰ ਰੁਪਇਆ ਖਾਤੇ 'ਚ ਆਇਆ ਸੀ। ਚਲੋ ਜੀ, ਇਹ ਇਹ ਸਾਡੀਆਂ ਭੈਣਾਂ ਬੜੇ ਹੁੰਮ ਹੁਮਾ ਕੇ ਪਹੁੰਚੀਆਂ, ਕਿਉਂਕਿ ਪਿਛਲੀਆਂ ਸਰਕਾਰ ਨੇ ਬੜੇ ਝੂਠੇ ਵਾਅਦੇ ਲਾਰੇ ਲਾਏ, ਬੀਬੀਆਂ ਦੇ ਅਕਾਊਂਟ 'ਤੇ ਹਜ਼ਾਰ ਹਜ਼ਾਰ ਰੁਪਇਆ ਆਏਗਾ, ਕਿਸੇ ਨੂੰ ਕੱਖ ਨਹੀਂ ਦੇ ਮਿਲਿਆ।
ਦੁਨੀਆ ਬਦਲ ਸਕਦੀ ਆ, ਲੋਕ ਬਦਲ ਸਕਦੇ ਆ, ਪਰ ਕ੍ਰਿਸਚਨ ਕੌਮ ਕਦੀ ਬਦਲ ਬਦਲ ਸਕਦੀ ਆ? ਇਹ ਕ੍ਰਿਸਚਨ ਲੋਕ ਜਿੱਥੇ ਵਾਲਾ।
ਜੈ ਮਸੀਹ ਦੀ ਸਾਰਿਆਂ ਨੂੰ। ਹਾਲੇਲੂਇਆ, ਹਾਲੇਲੂਇਆ। ਸਟੇਜ ਤੇ ਬੈਠੇ ਹੋਏ ਸਾਡੇ ਕਾਂਗਰਸ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ, ਸਾਡੇ ਐਮਪੀ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ ਤੇ ਸਾਰੇ ਹੀ ਮੇਰੇ ਸਤਿਕਾਰਯੋਗ ਵੀਰ, ਮੇਰੀਆਂ ਭੈਣਾਂ ਇੱਥੇ ਬੈਠੀਆਂ, ਮਾਤਾਵਾਂ ਬੈਠੀਆਂ, ਮੈਂ ਇਹੋ ਹੀ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਜਿੱਦਾਂ ਪਾੜਾ ਸਾਹਿਬ ਨੇ ਔਰ ਸੱਚਰ ਸਾਹਿਬ ਨੇ ਤੁਹਾਨੂੰ ਸਾਰੀਆਂ ਗੱਲਾਂ ਦੱਸੀਆਂ, ਔਰ ਮੈਂ ਆਪਣੇ ਵੱਲੋਂ, ਰੰਧਾਵਾ ਪਰਿਵਾਰ ਵੱਲੋਂ ਔਰ ਇੱਕ ਕੈਂਡੀਡੇਟ ਹੋਣ ਦੇ ਨਾਤੇ ਇਹੋ ਹੀ ਤੁਹਾਨੂੰ ਅਪੀਲ ਕਰਨ ਲਈ ਆਈ ਹਾਂ ਕਿ ਆਉਣ ਵਾਲੀ ਜਿਹੜੀ ਵੀਹ ਤਰੀਕ ਹੈ, ਦੋ ਨੰਬਰ ਦਾ ਪੰਜੇ ਦਾ ਬਟਨ ਦਬਾ ਕੇ ਕਾਂਗਰਸ ਪਾਰਟੀ ਦੇ ਹੱਥ ਮਜ਼ਬੂਤ ਕਰੋ, ਕਿਉਂਕਿ ਅਸੀਂ ਦੋ ਹਜ਼ਾਰ ਸਤਾਈ ਦਾ ਆਪਣਾ ਭਵਿੱਖ ਹੈ, ਉਹਨੂੰ ਵੇਖ ਕੇ ਫੈਸਲਾ ਲੈਣਾ ਹੈ। ਸੋ ਅਸੀਂ ਆਪਣੇ ਮਨ ਨੂੰ ਤਕੜਿਆ ਕਰਕੇ ਆਉਣ ਵਾਲੇ ਸਮੇਂ ਦੇ ਲਈ ਸਾਰੇ ਇਕੱਠੇ ਹੋ ਕੇ ਚੱਲੀਏ, ਤਾਂ ਜੋ ਅਸੀਂ ਆਪਣੇ ਬੱਚਿਆਂ ਦਾ, ਆਪਣੇ ਕਿਸਾਨਾਂ ਦਾ, ਮਜ਼ਦੂਰਾਂ ਦਾ ਔਰ ਮਸੀਹ ਭਾਈਚਾਰੇ ਦੇ ਬੱਚੇ, ਸਾਰੇ ਗਰੀਬ ਪਰਿਵਾਰਾਂ ਦਾ, ਅਸੀਂ ਇਹਨਾਂ ਦੇ ਹੱਕ ਇਹਨਾਂ ਨੂੰ ਦਵਾ ਸਕੀਏ। ਕਿਉਂਕਿ ਪਿਛਲੇ ਸਮੇਂ 'ਚ ਜਦੋਂ ਰਾਹੁਲ ਗਾਂਧੀ ਜੀ ਸੈਂਟਰ ਦੀ ਇਲੈਕਸ਼ਨ ਸੀ ਪਾਰਲੀਮੈਂਟ ਦੀ, ਤੇ ਜੋ ਉਹਨਾਂ ਨੇ ਮੈਨੀਫੈਸਟੋ ਦਿੱਤਾ ਸੀ, ਜਿਹੜੇ ਜਿਹੜੇ ਸਟੇਟਾਂ ਦੇ ਵਿੱਚ ਸਰਕਾਰ ਬਣੀ, ਉਹ ਸਰਕਾਰ ਬਣਦੇ ਹੀ ਉਹਨਾਂ ਨੇ ਉਹ ਵਾਅਦੇ ਪੂਰੇ ਕਰਨੇ ਸ਼ੁਰੂ ਕਰ ਦਿੱਤੇ। ਸੋ ਮੈਂ ਇੱਥੇ ਵੀ ਉਮੀਦ ਕਰਦੀ ਹਾਂ ਕਿ ਸੈਂਟਰ ਦੇ ਵਿੱਚ ਰੰਧਾਵਾ ਸਾਹਿਬ ਬੈਠੇ ਨੇ, ਪੰਜਾਬ ਦੇ ਵਿੱਚ ਤੁਸੀਂ ਮੈਨੂੰ ਐਮਐਲਏ ਬਣਾ ਕੇ ਭੇਜਣਾ ਹੈ, ਔਰ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਇਸ ਸਮੇਂ ਦੇ ਵਿੱਚ ਵੀ ਭਾਵੇਂ ਮੌਜੂਦਾ ਸਰਕਾਰ ਹੈ, ਨਾਲੇ ਤੇ ਮੈਂ ਬੈਠ ਕੇ ਵਿਧਾਨ ਸਭਾ ਦੇ ਵਿੱਚ ਤੁਹਾਡੇ ਸਵਾਲਾਂ ਦੇ ਜਵਾਬ ਮੰਗਾਂਗੀ, ਜਿਹੜੇ ਕਿ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਔਰ ਇੱਕ ਵੀ ਵਾਅਦਾ ਇਹਨਾਂ ਨੇ ਪੂਰਾ ਨਹੀਂ ਕੀਤਾ।
ਔਰ ਨਾਲ ਦੀ ਨਾਲ ਜਿਹੜੀ ਡਬਲ ਇੰਜਨ ਦੀ ਸਰਕਾਰ, ਮੈਂ ਆਪ ਆਪ ਹੀ ਕਹਿ ਰਹੀ ਹਾਂ, ਬਣਨੀ ਹੈ। ਸੋ ਇਸ ਸਮੇਂ ਦੇ ਵਿੱਚ, ਇਸ ਦੇ ਵਿੱਚ ਆਪਾਂ ਵੱਧ ਤੋਂ ਵੱਧ ਆਪਣੇ ਇਲਾਕੇ ਦੀ, ਮਸੀਹ ਭਾਈਚਾਰੇ ਦੀ ਸੇਵਾ ਦੇ ਵਿੱਚ ਹਮੇਸ਼ਾ ਹੀ ਹਾਜ਼ਰ ਰਵਾਂਗੇ, ਕਿਉਂਕਿ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਹੋ ਤੁਸੀਂ ਲੋਕ। ਸੋ ਜਿੰਨੇ ਕਦਮ ਤੁਸੀਂ ਚੱਲ ਕੇ ਆਏ ਹੋ, ਮੇਰੇ ਸਿਰ ਮੱਥੇ, ਮੇਰਾ ਸਿਰ ਝੁਕਦਾ ਤੁਹਾਡੇ ਸਾਰਿਆਂ ਦੇ ਅੱਗੇ ਕਿ ਵੱਡੇ ਰੰਧਾਵਾ ਸਾਹਿਬ ਤੋਂ ਲੈ ਕੇ ਤੁਸੀਂ ਹਮੇਸ਼ਾ ਹੀ ਚਟਾਨ ਵਾਂਗ ਸਾਡੇ ਪਰਿਵਾਰ ਦੇ ਨਾਲ, ਕਾਂਗਰਸ ਪਾਰਟੀ ਦੇ ਨਾਲ ਖੜੇ ਰਹੇ ਹੋ। ਸੋ ਤੁਹਾਡਾ ਆਇਆਂ ਦਾ ਇੱਥੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਜੈ ਮਸੀਹ ਦੀ ਸਾਰਿਆਂ ਨੂੰ।
ਪਾਸਟਰ ਸਾਹਿਬਾਨ, ਜੈ ਮਸੀਹ ਦੀ। ਮੇਰੇ ਸਤਿਕਾਰਯੋਗ ਭਰਾਵੋ ਤੇ ਸਟੇਜ ਤੇ ਬੈਠੇ ਸਰਕਾਰੀਆ ਸਾਹਿਬ, ਮੈਡਮ ਅਰੁਣਾ ਚੌਧਰੀ ਜੀ, ਪਾੜਾ ਸਾਹਿਬ, ਅਸ਼ੋਕ ਜੀ, ਸੰਚਲ ਸਾਹਿਬ, ਅਜਨਾਲਾ ਸਾਹਿਬ, ਮੇਰੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ, ਉਹ ਭੋਗ ਸੀਗਾ ਉੱਥੇ, ਉਹਨਾਂ ਨੂੰ ਛੱਡ ਕੇ ਆਏ। ਇੱਕ ਚੀਜ਼ ਮੈਂ ਦੱਸ ਦੇਣੀ ਚਾਹੁੰਦਾ, ਸਾਨੂੰ ਅਸਲ 'ਚ ਪੰਜਾਬ 'ਚ ਜਿਹੜੇ ਲੋਕੀ ਜਾਣਦੇ ਉਹ ਮਾਝਾ ਐਕਸਪ੍ਰੈਸ ਕਰਕੇ ਜਾਣਦੇ ਆ ਕਿ ਜਿੱਧਰ ਨੂੰ ਇਹ ਪੈ ਜਾਣ ਉਧਰ ਨੂੰ ਫਿਰ ਇਹ ਜਾਂਦੇ ਨੂੰ ਚੜ੍ਹਾਈ ਕਰਦੇ ਨੇ। ਕੈਪਟਨ ਅਮਰਿੰਦਰ ਸਿੰਘ ਨੂੰ ਕੈਪਟਨ ਅਮਰਿੰਦਰ ਸਿੰਘ ਨੂੰ ਅਸੀਂ ਮਾਝਾ ਐਕਸਪ੍ਰੈਸ ਨੇ ਮੁੱਖ ਮੰਤਰੀ ਬਣਾਇਆ ਤੇ ਜਿੱਦਣ ਅਸੀਂ ਮਾਝਾ ਐਕਸਪ੍ਰੈਸ ਫੇਰ ਇਕੱਠੀ ਹੋ ਗਈ, ਫਿਰ ਉਹਨੂੰ ਲਾਤਾ ਕਿ ਤੂੰ ਪੰਜਾਬ ਦੇ ਨਾਲ ਨਹੀਂ ਚੱਲਦਾ। ਪਾਸਟਰ ਸਾਹਿਬਾਨ, ਇੱਕ ਚੀਜ਼ ਮੈਂ ਕਹਿਣੀ ਚਾਹੁੰਦਾ, ਜਿਹਦੇ ਨਾਲ ਪ੍ਰਭੂ ਆ ਉਹਨੂੰ ਕੋਈ ਨਹੀਂ ਹਿਲਾ ਸਕਦਾ। ਗਰੀਬ ਦੇ ਹਿਰਦੇ 'ਚ ਪ੍ਰਭੂ ਵਸਦਾ, ਉਹਦੇ ਕੋਲ ਪ੍ਰਭੂ ਆਪ ਤੁਰ ਕੇ ਆਉਂਦਾ। ਜਿਹੜਾ ਪ੍ਰਭੂ ਨੂੰ ਯਾਦ ਕਰਦਾ, ਜਿਹੜਾ ਪ੍ਰਭੂ ਨਾਲ ਮੱਥਾ ਲਾਉਂਦਾ, ਕਦੀ ਸੁਖੀ ਨਹੀਂ ਰਹਿੰਦਾ। ਅੱਜ ਤੱਕ ਜਿੰਨੀਆਂ ਇਲੈਕਸ਼ਨਾਂ ਜਿੱਤੀਆਂ, ਜੋ ਤੁਹਾਡੇ ਪਰਿਵਾਰ ਨੇ ਵੱਡੇ ਰੰਧਾਵਾ ਸਾਹਿਬ ਤੋਂ ਲੈ ਕੇ ਹੁਣ ਤੱਕ ਜੋ ਪਿਆਰ ਦਿੱਤਾ, ਉਹ ਭੁਲਾਇਆ ਨਹੀਂ ਜਾ ਸਕਦਾ। ਤੇ ਇੰਨਾ ਕੁ ਜ਼ਰੂਰ ਫਰਕ ਪਿਆ। ਹੁਣ ਦੋ ਤਿੰਨ ਹੀ ਪੱਗਾਂ ਵਾਲੇ ਚਾਰ ਬੈਠੇ ਨੇ ਮੇਰੇ ਕ੍ਰਿਸਚਨ ਭਰਾ, ਉਦੋਂ ਜਿੰਨੇ ਆਉਂਦੇ ਹੁੰਦੇ ਸੀ ਉਹਨਾਂ ਸਾਰਿਆਂ ਨੇ ਚਿੱਟੀਆਂ ਪੱਗਾਂ ਬੰਨ੍ਹੀਆਂ ਹੁੰਦੀਆਂ ਸੀ ਤੇ ਉਹ ਗੱਲ ਕਰਦੇ ਸੀ, ਉਹਨਾਂ ਦੀ ਗੱਲ 'ਚ ਵਜਨ ਹੁੰਦਾ ਸੀ।
ਉਹ ਆਪਣੀ ਕੌਮ ਦੀ ਗੱਲ ਕਰਦੇ ਸੀ, ਆਪਣੇ ਪੂਰੇ ਪਿੰਡ ਦੀ ਗੱਲ ਕਰਦੇ ਸੀ। ਉਹਨਾਂ ਨੇ ਕਦੇ ਇਹ ਮੇਰ ਤੇ ਨਹੀਂ ਸੀ ਰੱਖੀ। ਮੈਨੂੰ ਤੇ ਉਹੋ ਹੀ ਤੁਸੀਂ ਸਾਹਮਣੇ ਦਿਸਦੇ ਹੋ ਜੋ ਮੇਰੇ ਪੁਰਾਣੇ ਬਜ਼ੁਰਗ ਸੀਗੇ, ਉਹ ਸੀ। ਆ ਮੇਰੇ ਖਲੋਤੇ ਨੇ ਕ੍ਰਿਸਚਨ ਭਰਾ ਸਾਰੇ ਲੀਡਰ। ਇਹਨਾਂ ਬੀਜੇਪੀ, ਇਹਨਾਂ ਨੇ ਆਮ ਆਦਮੀ ਪਾਰਟੀ ਨੇ ਅੱਜ ਤੱਕ ਇੱਕ ਵੀ ਆਪਣੀ ਬੋਡੀ 'ਚ ਪੰਜਾਬ 'ਚ ਨਹੀਂ ਪਾਇਆ, ਤੇ ਮੈਂ ਦਸ ਪੰਦਰਾਂ ਪਾਏ ਨੇ। ਕਿਉਂ ਨਹੀਂ ਨੇ ਪੰਜਾਬ ਦੀਆਂ ਨੁਮਾਇੰਦਗੀਆਂ ਨੇ ਇਹਨਾਂ ਦੇ ਕੋਲ। ਜਿਸ ਵੇਲੇ ਪੰਜਾਬ ਦੇ ਮਿਨੋਰਟੀ ਕਮਿਸ਼ਨ ਬਣਿਆ ਸੀ, ਸਾਡਾ ਪ੍ਰਧਾਨ ਬਣਿਆ ਜ਼ਿਲ੍ਹੇ ਦਾ, ਤੁਸੀਂ ਚੇਅਰਮੈਨ ਸੀਗੇ, ਸੋਤਾ ਸਾਹਿਬ ਚੇਅਰਮੈਨ ਸੀਗੇ, ਇਹ ਵੀ ਡਾਇਰੈਕਟਰ ਸੀਗਾ। ਸਾਡਾ ਅਰਲੀ ਭੰਨ ਵਾਲਾ ਹੰਸਰਾਜ ਚੜਾਈ ਕਰ ਗਿਆ, ਉਹਨੂੰ ਵੀ ਮੈਂ ਵਾਈਸ ਚੇਅਰਮੈਨ ਬਣਾਇਆ ਸੀ। ਇਮੈਨੂਅਲ ਮਸੀਹ ਬਣਾਇਆ, ਸਲਾਮਤ ਮਸੀਹ ਹੋਣਾ ਨੂੰ ਬਣਾਇਆ। ਉਹ ਤੁਸੀਂ ਗੱਲਾਂ ਕਰਦੇ ਹੋ, ਅੱਗੇ ਤੇ ਆਓ। ਆਮ ਵਾਲੇ ਆਪ ਬੌਕਰ ਵਾਲਿਓ, ਤੁਸੀਂ ਕਹਿੰਦੇ ਹੋ ਕਿ ਅਸੀਂ ਆਮ ਘਰਾਂ ਦੇ ਹਾਂ। ਤੁਸੀਂ ਆਮ ਘਰਾਂ ਦੇ ਨਹੀਂ, ਤੁਸੀਂ ਤੇ ਹੁਣ ਖਾਣ ਵਾਲੇ ਘਰਾਂ ਦੇ ਬਣ ਗਏ ਹੋ, ਜਿਹੜੀ ਆਪਣੇ ਪੰਜਾਬ ਨੂੰ ਖਾ ਚੱਲੇ। ਤੁਹਾਡੀ ਦੁਆ ਦੇ ਵਿੱਚ ਬਹੁਤ ਜ਼ਿਆਦਾ ਦਮ ਹੈ। ਜਿਸ ਵੇਲੇ ਦੁਆ ਕਰਦੇ ਹੋ, ਉਦੋਂ ਤੁਹਾਡੀ ਦੁਆ ਸੁਣੀ ਜਾਂਦੀ ਹੈ। ਮੈਂ ਕਈ ਵਾਰ ਵੇਖਿਆ ਕਿ ਜਦੋਂ ਤੁਸੀਂ ਆਪਣੇ ਪ੍ਰਚਾਰ ਲਈ ਬੈਠੇ ਹੁੰਦੇ ਹੋ, ਜਦੋਂ ਤੁਸੀਂ ਦੁਆ ਦੇ ਵਿੱਚ ਬੈਠੇ ਹੁੰਦੇ ਹੋ, ਤੇ ਮੇਰੀਆਂ ਜਿਹੜੀਆਂ ਭੈਣਾਂ ਜਿਹਦੀਆਂ ਪਰਮਾਤਮਾ ਦੇ ਨਾਲ ਉਹਨਾਂ ਦਾ ਧਿਆਨ ਜੁੜਿਆ ਹੁੰਦਾ, ਉਹਨਾਂ ਨੂੰ ਪ੍ਰਭੂ ਉਹਨਾਂ ਦੇ ਉੱਤੇ ਅਸ਼ੀਰ ਅਸ਼ੀਰਵਾਦ ਦੇ ਰਿਹਾ ਹੁੰਦਾ। ਮੈਂ ਅੱਜ ਤੱਕ ਅਸੀਂ ਗੱਲਾਂ ਬਹੁਤ ਕਰਦੇ ਰਹਿੰਦੇ ਹਾਂ, ਰਾਤੀ ਵੀ ਗੱਲਾਂ ਹੋ ਰਹੀਆਂ ਸੀ ਕਿ ਕ੍ਰਿਸਚੀਅਨ ਨੂੰ ਕੋਈ ਖਰੀਦ ਨਹੀਂ ਸਕਦਾ। ਪ੍ਰਭੂ ਯਿਸੂ ਮਸੀਹ ਨੇ ਕੁਰਬਾਨੀ ਦਿੱਤੀ ਕਿ ਮੈਨੂੰ ਜਿੰਨੇ ਮਰਜ਼ੀ ਦੁੱਖ ਦੇ ਦੇ, ਮੇਰੇ ਜਿਹੜੇ ਪੂਰੇ ਵਰਲਡ ਦੇ ਵਿੱਚ ਕੁਝ ਸਿੱਖ ਵੀ ਆਉਂਦੇ ਨੇ, ਉਹਦੇ 'ਚ ਹੋਰ ਜਾਤਾਂ ਵੀ ਆਉਂਦੀਆਂ ਨੇ, ਕਿਸੇ ਨੂੰ ਦੁੱਖ ਨਾ ਲੱਗੇ, ਜੋ ਦੇਣਾ ਤੇ ਮੈਨੂੰ ਦੇ ਦੇ, ਉਹਨਾਂ ਦੇ ਦੁੱਖ ਮੇਰੀ ਝੋਲੀ ਪਾ ਦੇ।
ਬੋਲੇ ਯਿਸੂ ਮਸੀਹ ਦਾ ਨਾਮ ਕੀ, ਬੋਲੇ ਯਿਸੂ ਮਸੀਹ ਦਾ ਨਾਮ ਕੀ।
ਜੈ
बोले यीशु मसीह के नाम की।
ਸੋ ਆਪਾਂ ਆਪਣਾ ਪੰਜਾਬ ਅੱਗੇ ਲੈ ਕੇ ਜਾਣਾ। ਬਿਲਕੁਲ ਅਜਨਾਲਾ ਸਾਹਿਬ ਨੇ ਠੀਕ ਗੱਲ ਕਹੀ। ਪੰਜਾਬ ਜਿਸ ਘਰ ਦੇ ਵਿੱਚ ਨਸ਼ਾ ਚਲਾ ਜਾਂਦਾ, ਉਹ ਘਰ ਬਰਬਾਦ ਹੋ ਜਾਂਦਾ। ਤੇ ਇਹ ਪਾਸਟਰ ਸਾਹਿਬਾਨ, ਤੁਹਾਡੀਆਂ ਦੁਆਵਾਂ ਦੇ ਨਾਲ ਚੀਜ਼ਾਂ ਖਤਮ ਹੋਣੀਆਂ। ਜਿੱਦਣ ਤੁਸੀਂ ਇਹ ਸਾਰੇ ਜਿਸ ਦਿਨ ਐਤਵਾਰ ਹੁੰਦਾ, ਕਹਿੰਦੇ ਅੱਜ ਪ੍ਰਭੂ ਦੀ ਬੰਦਗੀ 'ਚ ਆ, ਇਹ ਕੰਮ ਛੱਡ ਦਿੰਦੇ ਨੇ। ਇਹਨਾਂ ਨੂੰ ਇਹ ਭੁੱਲ ਜਾਂਦਾ ਕਿ ਅਸੀਂ ਅੱਜ ਸਾਡੀ ਦਿਹਾੜੀ ਦੇ ਜੇ ਨਾ ਗਏ ਤੇ ਰੋਟੀ ਨਹੀਂ ਚੱਲਣੀ। ਉਦੋਂ ਇਹਨਾਂ ਦੇ ਮਨ 'ਚ ਹੁੰਦਾ, ਅੱਜ ਪ੍ਰਭੂ ਨੇ ਸਾਨੂੰ ਰੋਟੀ ਦੇਣੀ ਆ, ਅੱਜ ਸਾਡੀ ਦੁਨਿਆਵੀ ਰੋਟੀ ਨਹੀਂ ਆਉਣੀ। ਉਹਦਾ ਪ੍ਰਭੂ ਦੇ ਨਾਂ ਦੀ ਇਹ ਭੋਜਨ ਕਰਦੇ ਨੇ। ਤੇ ਜੇ ਤੁਸੀਂ ਜਦੋਂ ਉਸ ਪ੍ਰਭੂ ਨੂੰ ਅਰਦਾਸ ਕੀਤੀ ਤੇ ਅਸੀਂ ਨਸ਼ਾ ਨਹੀਂ ਚੱਲਣ ਦੇਣਾ, ਪ੍ਰਭੂ ਯਿਸੂ ਮਸੀਹ ਨੇ ਆਪ ਆ ਕੇ ਹੱਥ ਦੇ ਕੇ ਨਸ਼ਾ ਭਜਾ ਦੇਣਾ। ਮੈਂ ਤੁਹਾਨੂੰ ਬੇਨਤੀ ਕਰਦਾ, ਇਹ ਝੂਠਿਆਂ ਦੀ ਸਰਕਾਰ ਦੋ ਰੁਪਏ ਕਿਲੋ ਵਾਲੀ ਕਣਕ ਬੰਦ ਕਰ ਦਿੱਤੀ ਕਿ ਨਹੀਂ ਕਰ ਦਿੱਤੀ? ਪੰਜ ਕਿਲੋ ਕਰ ਦਿੱਤਾ, ਫਿਰ ਘਟਾ ਦਿੱਤਾ ਕਿ ਨਹੀਂ? ਤੇ ਕਿੰਨੇ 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 ਕਈ ਵਾਰ ਮੇਰੇ ਕੋਲ ਆਉਂਦੇ ਹੋ ਤੁਸੀਂ ਕਿ ਜੀ ਉਹ ਪਰਚੀਆਂ ਕੱਟ ਕੇ ਰਾਸ਼ਨ ਆ ਹੀ ਨਹੀਂ ਰਿਹਾ। ਵੀਹ ਹਜ਼ਾਰ ਰਾਸ਼ਨ ਕਾਰਡ ਹੀ ਕੱਟ।
ਪਿਆਰ ਰੰਧਾਵਾ ਪਰਿਵਾਰ ਦਾ ਰਿਹਾ ਹੈ ਤੇ ਕ੍ਰਿਸਚਨ ਭਾਈਚਾਰੇ ਨਾਲ ਰਿਹਾ ਹੈ ਪੂਰੇ ਹਲਕੇ। ਅੱਜ ਉਹਨਾਂ ਲਈ ਜਿਹੜੀ ਪਹਿਲੀ ਰੈਲੀ, ਇੱਕੋ ਰੈਲੀ ਜਿਹੜੀ ਇਹਨਾਂ ਵਾਸਤੇ ਰੱਖੀ ਜਾਊਗੀ, ਉਹ ਕੱਲੀ ਵਿਸ਼ਾਲ ਰੈਲੀ ਜਿਹੜੀ ਕ੍ਰਿਸਚਨ ਭਰਾਵਾਂ ਦੇ ਲਈ ਹੋਊ। ਉਹਨਾਂ ਨੂੰ ਜਿਹੜਾ ਉਹਨਾਂ ਨੇ ਸਤਿਕਾਰ ਅੱਜ ਤੱਕ ਦਿੰਦੇ ਆਏ, ਉਹਦੇ ਕਰਕੇ ਅੱਜ ਇੱਥੇ ਉਸੇ ਰੈਲੀ ਦੇ ਵਿੱਚ ਆਵਾਂਗੇ।
ਪਰਿਵਾਰਵਾਦ ਦਾ ਮੁੱਦਾ ਬੜਾ ਬਣਾਇਆ ਜਾ ਰਿਹਾ ਤੁਹਾਡੇ, ਖਾਸ ਕਰਕੇ ਰੰਧਾਵਾ ਪਰਿਵਾਰ ਨੂੰ ਨਿਸ਼ਾਨਾ ਬਣਾ ਕੇ।
ਗੱਲ ਸੁਣੋ ਜੀ, ਪੜ੍ਹੇ ਲਿਖੇ ਕਿਤੇ ਥੋੜ੍ਹੇ ਬਹੁਤ ਹੁੰਦੇ ਤੇ ਪਤਾ ਹੁੰਦਾ ਕਿ ਪਰਿਵਾਰਵਾਦ ਹੁੰਦਾ ਜਿੱਥੇ ਆਰਗੇਨਾਈਜੇਸ਼ਨ ਹੋਵੇ। ਇਹ ਇਲੈਕਸ਼ਨ ਹੁੰਦੀ ਹੈ, ਇਲੈਕਸ਼ਨ 'ਚ ਦੋ ਲੱਖ ਵੋਟਰਾਂ ਨੇ ਵੋਟਾਂ ਪਾਉਣੀਆਂ। ਜੇ ਉਹ ਜਿਤਾ ਕੇ ਆਉਂਦੇ ਰਹੇ ਨੇ ਤੇ ਫਿਰ ਪਰਿਵਾਰਵਾਦ ਤੇ ਆਹ ਹੋਇਆ ਕਿ ਦੋ ਲੱਖ ਵੋਟਰ ਇਹਨਾਂ ਦਾ ਪਰਿਵਾਰ।
ਰੋਡ ਸ਼ੋਅ ਜਿਹੜਾ ਕੱਢਿਆ ਗਿਆ ਕੁਲਦੀਪ ਧਾਲੀਵਾਲ ਨੂੰ, ਡੇਰਾ ਬਾਬਾ ਨਾਨਕ ਤੇ ਕਹਿੰਦੇ ਰੰਧਾਵੇ ਦੇ ਸਿਰ 'ਚ ਜਿਹੜਾ ਧੂਪ ਜਿਹੜਾ ਸਰੀਆ ਉਹ ਕੱਢਣਾ ਹੈ, ਬਿਆਨ ਦੇ ਕੇ ਗਏ।
ਮੇਰੀ ਗੱਲ ਸੁਣੋ, ਉਹਨਾਂ ਨੂੰ ਕਹੋ ਕਿ ਇੰਨਾ ਟਾਈਮ ਸਾਹਮਣੇ ਰਹੋ, ਕਿਤੇ ਕੱਢ ਕੇ ਵਿਖਾਓ ਤੇ ਰੰਧਾਵੇ ਦੇ। ਤੁਹਾਡੀ ਤੇ ਫੇਰ ਆਵਾਜ਼ ਅਜੇ ਅਜੇ ਚੱਜ ਨਾਲ ਨਹੀਂ ਨਿਕਲਦੀ, ਰੰਧਾਵੇ ਦੇ ਸਾਹਮਣੇ ਆਵਾਜ਼ ਕੱਢ ਕੇ ਵਿਖਾਓ, ਤੁਹਾਡੇ ਕੰਨ ਨਾਲ ਨਾਲ ਖੜੇ ਤੇ ਪਾੜ ਦੇ।
ਢਾਈ ਸਾਲਾਂ ਦੀ ਸਰਕਾਰ ਹੋ ਚੁੱਕੀ ਆਮ ਆਦਮੀ ਪਾਰਟੀ ਨੂੰ, ਤੁਸੀਂ ਹਲਕੇ 'ਚ ਜਾ ਰਹੇ ਹੋ, ਲੋਕਾਂ ਦੀਆਂ ਕੀ ਮੁਸ਼ਕਲਾਂ ਪਰੇਸ਼ਾਨੀਆਂ ਸਾਹਮਣੇ ਆ ਰਹੀਆਂ?
ਦੇਖੋ ਜੀ, ਇੱਕ ਵੀ ਕਿਸੇ ਵੀ ਪਿੰਡ 'ਚ ਕਿਤੇ ਇੱਕ ਇੱਕ ਗਲੀ ਜੇ ਕਿਤੇ ਬਣੀ ਹੈ ਤੇ ਠੀਕ ਹੈ, ਨਹੀਂ ਤਾਂ ਉਸ ਤੋਂ ਵੱਧ ਕੋਈ ਕੰਮ ਹੀ ਨਹੀਂ ਕੀਤਾ। ਐਗਰੀਕਲਚਰ ਕਾਲਜ ਰੰਧਾਵਾ ਸਾਹਿਬ ਨੇ ਮਨਜ਼ੂਰ ਕਰਾ ਕੇ ਗਏ, ਪੈਸੇ ਉਹਦੇ ਦੇ ਕੇ ਗਏ ਸੀ। ਅੱਜ ਹੁਣ ਤੋਂ ਸਾਲ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਵੱਡੇ ਵੱਡੇ ਬੋਰਡ ਲਾ ਕੇ ਕਹਿਤਾ ਸੀ ਕਿ ਮੈਂ ਬਣਵਾਇਆ। ਉੱਥੇ ਹੁਣ ਓਪੀਡੀ ਨਵੀਂ ਡੇਰਾ ਬਾਬਾ ਨਾਨਕ ਖੁੱਲ੍ਹ ਰਹੀ, ਹੁਣ ਇਹਨਾਂ ਨੇ ਉਹ ਰੌਲਾ ਪਾਤਾ ਕਿ ਅਸੀਂ ਬਣਵਾਈਏ। ਪਤਾ ਨਹੀਂ ਕਿਵੇਂ ਛੇ ਮਹੀਨਿਆਂ 'ਚ ਹੀ ਇਹਨਾਂ ਦੀ ਤਿਆਰ ਹੋ ਜਾਂਦੀ ਹੈ। ਪਿਛਲੇ ਦੋ ਸਾਲਾਂ ਦਾ ਜਿਹੜਾ ਕੰਮ ਚੱਲੀ ਜਾਂਦਾ ਸਾਡੇ ਟਾਈਮ ਦਾ, ਉਹ ਕਿਤੇ ਵੇਖਦਾ ਨਹੀਂ ਗਾ, ਤੇ ਜਦੋਂ ਇਹਨਾਂ ਦੀ ਵਾਰੀ ਆਉਂਦੀ ਉਦੋਂ ਕਹਿੰਦੇ ਤਿਆਰ ਹੋ ਗਈ। ਕੰਮ ਤੇ ਕੋਈ ਵੀ ਨਹੀਂ ਹੋਇਆ, ਮੁੱਦੇ ਤੇ ਹਰ ਇਕੱਲਾ ਇਕੱਲਾ ਮੁੱਦਾ ਹੀ ਅੱਜ ਖੜਾ ਹੋਇਆ।
ਰੰਧਾਵਾ ਸਾਹਿਬ ਐਮਪੀ ਨੇ, ਅਗਰ ਮੈਡਮ ਐਮਐਲਏ ਬਣ ਕੇ ਜਾਂਦੇ ਨੇ ਤੇ ਕਿਹੜੀ ਐਸੀ ਮੁਸ਼ਕਲ ਤੁਹਾਡੇ ਸਾਹਮਣੇ ਆਈ ਹੈ ਜਿਹੜੀ ਹਲਕੇ 'ਚ ਹਾਲੇ ਦੂਰ ਹੋਣ ਵਾਲੀ ਬਾਕੀ?
ਮੇਰੀ ਗੱਲ ਸੁਣੋ ਜੀ, ਸਭ ਤੋਂ ਵੱਧ ਜਿਹੜੀ ਆਵਾਜ਼ ਚੁੱਕਣੀ ਜ਼ਰੂਰੀ ਹੁੰਦੀ ਹੈ। ਅੱਜ ਰੰਧਾਵਾ ਸਾਹਿਬ ਐਮਪੀ ਬਣ ਕੇ ਗਏ, ਪਹਿਲਾਂ ਬੀਜੇਪੀ ਦੇ ਐਮਪੀ ਹੁੰਦੇ ਸੀ, ਜਿੱਥੇ ਪੰਜ ਪੰਜ ਹਜ਼ਾਰ ਬੀਜੇਪੀ ਨੂੰ ਵੋਟ ਪੈਂਦੀ ਰਹੀ ਹੈ, ਉੱਥੇ ਬੀਜੇਪੀ ਕਦੀ ਕੰਮ ਕਰਨ ਨੂੰ ਤਿਆਰ ਹੀ ਨਹੀਂ ਹੁੰਦੀ। ਇੱਥੇ ਵੀ ਹੁਣ ਰੰਧਾਵਾ ਸਾਹਿਬ ਐਮਪੀ ਬਣ ਕੇ ਗਏ, ਜਿੰਨੀ ਸੈਂਟਰ ਦੀਆਂ ਸਕੀਮਾਂ ਉਹ ਰੰਧਾਵਾ ਸਾਹਿਬ ਲੈ ਕੇ ਆਉਣਗੇ ਤੇ ਉਹਨਾਂ ਨੂੰ ਇੰਪਲੀਮੈਂਟ ਜਿਹੜੇ ਹੁਣ ਮੰਮਾ ਕਰਨਗੇ।
ਜਿੱਤ ਨੂੰ ਲੈ ਕੇ ਕਿੱਦਾਂ ਵੇਖਦੇ ਹੋ ਤੇ ਮੁਕਾਬਲਾ ਕਿੰਨਾ ਕਿ?
ਮੇਰੀ ਗੱਲ ਸੁਣੋ ਜੀ, ਜਿੱਤ ਮੈਂ ਤਾਂ ਵੇਖਦਾ ਕਿ ਅੱਜ ਖੁਸ਼ੀ ਮੈਨੂੰ ਆਹ ਹੈ ਕਿ ਮੇਰੀ ਮਾਂ ਨੂੰ ਹਰਾਉਣ ਲਈ ਦੋ ਮੁੱਖ ਮੰਤਰੀ ਇੱਥੇ ਆ ਗਏ ਨੇ, ਪੰਜ ਮੰਤਰੀਆਂ ਦੀ ਡਿਊਟੀ ਹੈ, ਵੀਹ ਐਮਐਲਏਆਂ ਦੀ ਡਿਊਟੀ ਹੈ, ਪਰ ਇਹਨਾਂ ਕੋਲੋਂ ਮੇਰੀ ਮਾਂ ਨਹੀਂ ਕਰਨੀ।
ਸਟੇਜ ਤੇ ਬੈਠੀ ਸਮੁੱਚੀ ਲੀਡਰਸ਼ਿਪ, ਨਾਂ ਲੈਣ ਤੋਂ ਮਾਫੀ ਮੰਗ ਲੈਂਦਾ, ਸਾਰੇ ਹੀ ਪੁਰਾਣੇ ਲੀਡਰ ਨੇ। ਔਰ ਸਤਿਕਾਰਯੋਗ ਪਾਦਰੀ ਸਾਹਿਬਾਨ ਔਰ ਸਾਹਮਣੇ ਬੈਠੀ ਸਾਰੀ ਸੰਗਤ, ਔਰ ਜਿਨ੍ਹਾਂ ਦੇ ਪਿਆਰ ਸਦਕਾ ਅੱਜ ਤੁਸੀਂ ਇਸ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋ, ਸਾਡੇ ਸਾਰਿਆਂ ਦੀ ਸ਼ਾਨ ਪੰਜਾਬ ਦੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਸਾਬਕਾ deputy C M, member parliament Gurdaspur. Randhawa pastor ਸਾਹਿਬ ਨੂੰ ਪਹਿਲਾਂ ਕਹਿ ਦਿੱਤਾ, ਉਹਨਾਂ ਬਗੈਰ ਤੇ ਗੱਡੀ ਨਹੀਂ ਚੱਲਦੀ, ਰੱਬ ਨੇ ਵੀ ਨਹੀਂ ਸਾਨੂੰ ਵੜਨ ਦੇਣਾ ਉਹਨਾਂ ਬਗੈਰ। ਸੋ ਜੋ ਅੱਜ ਰੰਧਾਵਾ ਸਾਹਿਬ ਇਹ ਪਿਆਰ ਇਸ ਸੰਗਤ ਨੇ, ਤੁਹਾਡੇ ਇਲਾਕੇ ਨੇ ਦੱਸਿਆ, ਅਜੇ ਬਾਹਰ ਬਹੁਤ ਸੰਗਤ ਆ। ਔਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਜਿੰਨੇ ਵੀ ਬਾਹਰ ਨੇ ਉਹ ਸਾਰੇ ਅੰਦਰ ਆ ਜਾਓ, ਇੱਥੇ ਆ ਕੇ ਮਾਰ ਖਾਂਦੇ ਆ। ਜਿੰਨੇ ਤੁਸੀਂ ਅੰਦਰ ਹੋ ਲਗਭਗ ਉਨੇ ਕੁ ਬਾਹਰ ਆ। ਜਦੋਂ ਆਇਓ ਫਿਰ ਲੀਡਰ ਨੂੰ ਪਤਾ ਲੱਗੇ ਵੀ ਠੋਕ ਕੇ ਤੁਹਾਡੇ ਨਾਲ ਦੇ ਟਾਈਮ ਤੇ ਆਉਣਗੇ, ਠੋਕ ਕੇ ਕੰਮ ਲੈਣੇ ਆ ਤੁਹਾਡੇ ਕੋਲ ਸਾਰੇ। ਇਸ ਕਰਕੇ ਜਦੋਂ ਆਏ ਘਰੋਂ ਹੀ ਚੱਲ ਪਏ ਤੇ ਫਿਰ ਬਾਹਰ ਜਾ ਕੇ ਤੇ ਖਲੋਣਾ ਉਹ ਠੀਕ ਨਹੀਂ। ਸੋ ਮੇਰੀ ਬੇਨਤੀ ਆ ਕਿ ਜੋ ਅੱਜ ਤੁਸੀਂ ਕੀਤਾ, ਅੱਜ ਵਿਰੋਧੀਆਂ ਦੀ ਨੀਂਦ ਹਰਾਮ ਕਰਤੀ ਆ ਤੁਸੀਂ। ਅੱਜ ਰੰਧਾਵਾ ਸਾਹਿਬ ਮੈਂ ਇਹ ਗੱਲ ਮੁਬਾਰਕਬਾਦ ਦੇ ਸਕਦਾ ਕਿ ਜੋ ਕ੍ਰਿਸਚਨ ਭਾਈਚਾਰੇ ਨੇ ਕਿਰਪਾ ਤੁਹਾਡੇ ਤੇ ਅੱਜ ਕਰਤੀ ਹੈ। ਜਦੋਂ ਅਸੀਂ ਰਸਤੇ 'ਚ ਆ ਰਹੇ ਸੀ, ਟੈਲੀਫੋਨ ਤੇ ਟੈਲੀਫੋਨ ਆ ਰਿਹਾ ਸੀਗਾ ਕਿ ਕਲਾਨੌਰ ਜਾਮ ਹੋ ਗਿਆ, ਬੱਸਾਂ ਦੀਆਂ ਬੱਸਾਂ ਭਰ ਕੇ ਆ ਗਈਆਂ, ਤੇ ਰੰਧਾਵਾ ਸਾਹਿਬ ਬੜੇ ਖੁਸ਼ ਸੀ, ਕਹਿੰਦੇ ਕਿ ਮੈਂ ਹਮੇਸ਼ਾ ਕ੍ਰਿਸਚਨ ਭਾਈਚਾਰੇ ਨੇ ਮੇਰੇ ਤੇ ਪਿਆਰ ਭਰਿਆ ਹੱਥ ਰੱਖਿਆ ਤੇ ਬੜੇ ਖੁਸ਼ ਸੀ ਗੱਡੀ 'ਚ। ਔਰ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਰੰਧਾਵਾ ਸਾਹਿਬ ਤੁਹਾਨੂੰ, ਇਹਨਾਂ ਬਗੈਰ ਗਤੀ ਕਿਸੇ ਦੀ ਵੀ ਨਹੀਂ ਜੇ। ਮੈਂ ਜੇ ਅੱਜ ਇਸ ਉਹਦੇ ਅੱਜ ਜੇ ਮੈਂ ਰੰਧਾਵਾ ਸਾਹਿਬ ਇੱਥੇ ਖੜਾ ਨਾ, ਮੈਂ ਅਕਸਰ ਇਹ ਗੱਲ ਬੜੀ ਵਾਰ ਕੀਤੀ ਆ, ਮੇਰੇ ਪਿੰਡ ਪਾੜੇ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਤੇ ਤਕਰੀਬਨ ਉਹ ਸਾਲ ਜਿਹੜੇ ਦਸ ਸਾਲ ਸੀਗੇ, ਅੱਠ ਦਸ ਸਾਲ, ਉਹ ਪਰਚੇ ਬਹੁਤ ਹੋਏ ਮੇਰੇ ਪਰਿਵਾਰ ਤੇ, ਮੇਰੇ ਤੇ, ਸਾਰਿਆਂ ਤੇ। ਚੰਗੇ ਚੰਗੇ ਬੰਦੇ ਪਿੱਠ ਵਿਖਾ ਗਏ, ਜੱਟ ਵੀ ਮੈਨੂੰ ਛੱਡ ਗਏ ਕਿ ਨਹੀਂ ਬਈ ਅਸੀਂ ਤੇ ਡਰਦੇ ਹਾਂ। ਪਰ ਵਾਹਿਦ ਇੱਕ ਕ੍ਰਿਸਚਨ ਭਾਈਚਾਰਾ ਸੀ ਜਿਨ੍ਹਾਂ ਨੇ ਡਾਂਗਾਂ ਲੈ ਕੇ ਘਰ ਆ ਕੇ ਕਹਿੰਦੇ ਮਰਨ ਤੱਕ ਤੁਹਾਡੇ ਨਾਲ ਆ। ਔਰ ਮੈਂ ਇਹ ਗੱਲ ਮੈਂ ਤਾਂ ਕੀਤੀ ਹੈ ਕਿ ਜੇ ਅੱਜ ਮੈਂ ਜ਼ਿਲ੍ਹਾ ਪ੍ਰਧਾਨ ਜਾਂ ਦੋ ਵਾਰ ਐਮਐਲਏ ਬਣਿਆ ਜਾਂ ਜਿੱਥੇ ਮਰਜ਼ੀ ਜ਼ਿੰਦਗੀ 'ਚ ਪਹੁੰਚਾਂ, ਕ੍ਰਿਸਚਨ ਭਾਈਚਾਰੇ ਦਾ ਮੈਂ ਦੇਣ ਨਹੀਂ ਦੇ ਸਕਦਾ। ਯਾਰ ਮਜ਼ਾ ਹੀ ਉਹ ਆ ਜਿਹੜਾ ਖਲੋਵੇ। ਮੈਂ ਮੂੰਹ ਤੇ ਕਹਿਣਾ ਕਿ ਜਿੱਥੇ ਇਹ ਖੜਦੇ ਉੱਥੇ ਕੋਈ ਨਹੀਂ ਖੜਦਾ। ਇਹ 'ਚ ਕੋਈ ਕੋਈ ਹੱਥ ਕਥਨੀ ਨਹੀਂ ਇਸ ਗੱਲ ਦੇ ਵਿੱਚ। ਜੇ ਨਹੀਂ ਖੜਨਾ ਇਹਨਾਂ ਠੋਕ ਕੇ ਕਹਿਣਾ ਵੀ ਅਸੀਂ ਤੇਰੇ ਨਾਲ ਨਹੀਂ ਹੋਣਾ, ਤੇ ਜੇ ਹੈਗੇ ਆ ਤੇ ਫਿਰ ਇਹਨਾਂ ਕਹਿਣਾ ਵੀ ਪਹਿਲੀ ਗੋਲੀ ਸਾਡੀ ਛਾਤੀ 'ਚ ਤੇ ਫਿਰ ਸਾਡੇ ਲੀਡਰ ਦੇ ਵਿੱਚ। ਇਹ ਮਜ਼ਾ ਹੁੰਦਾ। ਔਰ ਇਹ ਜਿਹੜੇ ਆ ਗੱਲਾਂ ਕਰਦੇ ਆ ਬੌਕਰ ਵਾਲੇ, ਯਾਰ ਮੈਨੂੰ ਇੱਕ ਗੱਲ ਦੱਸੋ, ਪੌਣੇ ਤਿੰਨ ਸਾਲ ਹੋ ਗਏ ਤੇ ਇਹ ਕਹਿੰਦੇ ਸੀ ਬਦਲਾਅ ਦਿਓ ਸਾਨੂੰ, ਕੇਜਰੀਵਾਲ ਦੀਆਂ ਫੋਟੋਆਂ ਜੀਆਂ ਲਾ ਕੇ, ਤੇ ਇੱਕ ਮੌਕਾ ਕਹਿੰਦੇ ਸੀ ਕੇਜਰੀਵਾਲ ਨੂੰ ਦਿਓ, ਮੌਕਾ ਵੀ ਦਿੱਤਾ, ਬਾਨਵੇਂ ਐਮਐਲਏ ਵੀ ਬਣਾਏ। ਔਰ ਯਾਰ ਅੱਜ ਮੈਨੂੰ ਦੱਸੋ, ਪੌਣੇ ਤਿੰਨ ਸਾਲਾਂ ਬਾਅਦ ਕੰਮ ਕਿਹੜਾ ਕੀਤਾ ਇਹਨਾਂ ਲੋਕਾਂ ਨੇ? ਆ ਜਿਹੜਾ ਇੱਥੇ ਇਲੈਕਸ਼ਨ ਲੜੀ ਜਾਂਦਾ ਬੌਕਰ ਵਾਲਾ, ਉਹ ਆਪ ਕਹੀ ਜਾਂਦੇ ਆ, ਕਹਿੰਦੇ ਅਸੀਂ ਤੇ ਅਕਾਲੀ ਦਲ ਦੀਆਂ ਵੋਟਾਂ ਤੇ ਰਹਿਮੋ ਕਰਮ ਤੇ ਆ, ਸਾਡੇ ਆਪਣੇ ਪੱਲੇ ਕੱਖ ਨਹੀਂ। ਉਹ ਜੇ ਤੁਹਾਡੇ ਪੱਲੇ ਕੱਖ ਨਹੀਂ ਸਰਕਾਰ 'ਚ ਬੈਠਿਆਂ ਦੇ, ਤੇ ਜੇ ਤੈਨੂੰ ਇੱਕ ਉਹਦੇ ਵਾਲੀ ਗੱਲ ਵੀ ਬਾਨਵੇਂ ਗੁੰਗੇ, ਜੇ ਤਰਾਨਵੇਂ ਨੰਬਰ ਵਾਲਾ ਗੁੰਗਾ ਚੱਲ ਜੂ ਤੇ ਫਿਰ ਕਿਹੜਾ ਇੱਥੇ ਪੰਜਾਬ ਸੋਨੇ ਦੀ ਚਿੜੀਆ ਬਣ ਜਾਣਾ? ਜਾਂ ਤੇ ਜਿੱਥੇ ਬਾਨਵੇਂ ਬੈਠੇ ਤਰਾਨਵੇਂ ਵੀ ਬਹਿ ਜੂ ਡੇਰਾ ਬਾਬਾ ਨਾਨਕ ਚੋਂ ਇਹ ਜਾ ਕੇ ਝਾੜੂ ਵਾਲਾ, ਤੇ ਫਿਰ ਕੀ ਹੋ ਜਾਣਾ ਬਈ? ਇੱਥੇ ਆ ਕੇ ਬੋਲ ਕੇ ਜਾਂਦਾ ਕੇਜਰੀਵਾਲ ਤੇ ਭਗਵੰਤ ਮਾਨ ਕਿ ਇਹਨੂੰ ਐਮਐਲਏ ਬਣਾਓ, ਮੈਂ ਡੇਰੇ ਬਾਬਾ ਨਾਨਕ ਨੂੰ ਆਹ ਦੇ ਦਿਆਂਗਾ, ਉਹ ਦੇ ਦਿਆਂਗਾ। ਉਹ ਜਿਹੜੇ ਬਾਨਵੇਂ ਗੁੰਗੇ ਬਣਾਏ ਉਹਨਾਂ ਦੇ ਹਲਕੇ 'ਚ ਕੀ ਦਿੱਤਾ ਈ? ਇੱਥੇ ਕਮਾਲ ਕਰੀ ਜਾਂਦੇ ਆ ਕਿ ਦੇ ਉਹ ਕੇਜਰੀਵਾਲ ਤੋਂ ਜੋ ਝੂਠ ਲਿਖਿਆ, ਇੱਕ ਵਾਰੀ ਥੱਲੇ ਵੇਖ ਲੈਂਦਾ ਸੀ, ਇੱਕ ਵਾਰੀ ਉਹ ਪੜ੍ਹ ਦਿੰਦਾ ਸੀ। ਜਹਾਂ ਪੇ ਦੋ ਮਿੱਲ ਲੱਗੇਗੀ, ਦੱਸਿਆ ਫਿਰ ਇਹਨਾਂ ਨੇ ਕਿੰਨੇ ਲਾਈਆਂ, ਕਿੱਦਾਂ ਲੱਗੀਆਂ, ਦੱਸੀ ਇਹਨਾਂ ਨੇ ਵੀਡੀਓ 'ਚ। ਫਿਰ ਕਮਾਲ ਹੋ ਗਈ ਆ। ਆ ਦੱਸੀ ਹੁਣ ਮੈਂ ਦੋਹਰੇ ਫਿਰ ਰਿਪੀਟ ਨਹੀਂ ਕਰਦਾ, ਫਿਰ ਆਂਦੇ ਬੋਲਦੇ ਗਲਤ ਆ ਕਿ ਜਦੋਂ ਤੂੰ ਕਿਸੇ ਦੀ ਪੈਰ ਤੇ ਪੁੱਛ ਰੱਖੋ ਗਲਤੀ ਬੋਲਣਾ। ਯਾਰ ਕੁਛ ਥੋੜਾ ਬਹੁਤਾ ਹੀ ਆਟੇ 'ਚ ਲੂਣ ਚਲਾ ਲਓ, ਇਹ ਲੂਣ 'ਚ ਆਟਾ ਪਾਉਂਦੇ ਨੇ। ਕਿਤੇ ਇਹਨਾਂ ਨੇ ਪੰਜਾਬ ਦੇ ਵਿੱਚ ਅੱਜ ਕਤਲੋ ਗਾਰਤ, ਗੋਲੀਆਂ, ਕੋਈ ਸੇਫ ਨਹੀਂ। ਔਰ ਯਾਰ ਮੈਂ ਇੱਕ ਗੱਲ ਦੱਸਾਂ ਤੁਹਾਨੂੰ, ਅੱਜ ਆ ਜੋ ਮਨੀਪੁਰ ਜਾਂ ਕੇਰਲਾ 'ਚ ਹੁੰਦਾ ਜਾਂ ਜੋ ਹੋਇਆ ਮਨੀਪੁਰ ਦੇ ਖਾਸ ਕਰਕੇ, ਤੁਸੀਂ ਕੀ ਸਮਝਦੇ ਹੋ ਕਿ ਇਕੱਲੀ ਬੀਜੇਪੀ ਦਾ ਹੱਥ ਹੈ? ਇਹ ਜਿਹੜਾ ਬੌਕਰ ਵਾਲਾ ਆ, ਇਹਨੂੰ ਕੌਣ ਚਲਾ ਰਿਹਾ? ਮੁੱਖ ਮੰਤਰੀ ਨੂੰ ਇਹਨੂੰ ਅਮਿਤ ਸ਼ਾਹ ਚਲਾ ਰਿਹਾ। ਇਹਦੀ ਇਹਦਾ ਜੇ ਪ੍ਰੂਫ ਲੈਣਾ ਮੈਂ ਦਿੰਦਾ ਤੁਹਾਨੂੰ ਪ੍ਰੂਫ। ਮੈਂ ਕਦੀ ਤੱਥ ਤੋਂ ਬਗੈਰ ਗੱਲ ਨਹੀਂ ਕਰਦਾ। ਇਹਨਾਂ ਦੇ ਮੰਤਰੀ ਕੱਲ ਗਏ ਉੱਥੇ, ਪਰਸੋਂ ਮਿਲੇ ਆ ਗਵਰਨਰ ਨੂੰ। ਗਵਰਨਰ ਸਾਹਿਬ ਨੂੰ ਜਾ ਕੇ ਮੈਮੋਰੈਂਡਮ ਦੇ ਕੇ ਆਇਆ ਕਿ ਜਿਹੜੀ ਦਸ ਕਿੱਲੇ ਜ਼ਮੀਨ ਚੰਡੀਗੜ੍ਹ 'ਚ ਹਰਿਆਣੇ ਨੂੰ ਦੇਣੀ ਹੈ ਨਾ ਦਿੱਤੀ ਜਾਏ, ਇੰਚ ਜਗ੍ਹਾ ਨਹੀਂ ਦੇਣੀ।
ਤੇ ਯਾਰ ਪਹਿਲਾਂ ਭਗਵੰਤ ਮਾਨ ਦਾ ਟਵੀਟ ਤੇ ਪੜੋ, ਜਿਹੜਾ ਦੋ ਹਜ਼ਾਰ ਬਾਈ ਦੇ ਨੌਵੇਂ ਮਹੀਨੇ ਚ ਆਇਆ, ਕਹਿੰਦਾ ਕਿ ਇੱਥੇ ਵੱਖਰੀ ਵਿਧਾਨ ਸਭਾ ਵਾਸਤੇ ਜਗ੍ਹਾ ਦਿੱਤੀ ਜਾਏ। ਤੁਹਾਡਾ ਮੁੱਖ ਮੰਤਰੀ ਕਹਿ ਰਿਹਾ ਜਗ੍ਹਾ ਦਿੱਤੀ ਜਾਏ। ਹੁਣ ਲੋਕਾਂ ਦਾ ਵਿਦਰੋਹ ਹੋਇਆ ਤੇ ਤੁਸੀਂ ਜਾ ਕੇ ਕਹਿੰਦੇ ਜਗ੍ਹਾ ਨਾ ਦਿਓ। ਇਹ ਨਿਰਾ ਝੂਠ ਆ ਭਗਵੰਤ ਮਾਨ, ਇੰਨਾ ਝੂਠ ਬੋਲਦਾ ਮੁੱਖ ਮੰਤਰੀ ਯਾਰ ਝੂਠ ਬੋਲੇ। ਮੈਨੂੰ ਇਹਦਾ ਜਦੋਂ ਟੈਲੀਫੋਨ ਆਇਆ, ਬੱਸ ਸਟੈਂਡ ਦਾ ਉਦਘਾਟਨ ਗੁਰਦਾਸਪੁਰ ਕਰਨਾ ਸੀ, ਮੈਨੂੰ ਖੁਦ ਟੈਲੀਫੋਨ ਕੀਤਾ ਇਹਨੇ, ਕਹਿੰਦਾ ਕਿ ਯਾਰ ਉਦਘਾਟਨ ਮੈਂ ਨਹੀਂ ਕਰਦਾ ਤੇ ਤੂੰ ਉੱਥੇ ਨਾ ਆਈ। ਮੈਂ ਕਿਹਾ ਯਾਰ ਇੱਕ ਮੁੱਖ ਮੰਤਰੀ ਦੇ ਸ਼ਬਦ ਆ, ਗੱਲ ਇਹ ਨਹੀਂ ਹੈ ਕਿ ਉਹ ਕਰ ਗਿਆ ਕਿਉਂ ਕਰ ਗਿਆ, ਗੱਲ ਇਹ ਹੈ ਕਿ ਯਾਰ ਇੱਕ ਆਮ ਬੰਦਾ ਵੀ ਜ਼ਬਾਨ ਕਰ ਜੇ ਨਾ, ਆ ਵਾਰਿਸ ਹੁਣੀ ਜਿੰਮ ਸੁਣੀ ਖੜੇ ਆ, ਇਹ ਮੇਰੇ ਨਾਲ ਆਪਸ 'ਚ ਜ਼ਬਾਨ ਕਰਦੇ ਯਾਰ, ਅੱਖ ਨਾਲ ਅੱਖ ਨਹੀਂ ਮਿਲਦੀ ਯਾਰ, ਇਹਨਾਂ ਨੂੰ ਤੇ ਸ਼ਰਮ ਹੀ ਨਹੀਂ। ਇਹਨੂੰ ਪਤਾ ਵਿਧਾਨ ਸਭਾ 'ਚ ਸਾਹਮਣੇ ਬਹਿਣਾ, ਮੈਨੂੰ ਕਹਿ ਕੇ ਤੇ ਆ ਕੇ ਉਦਘਾਟਨ ਕਰਕੇ ਚਲਾ ਗਿਆ, ਕਹਿੰਦਾ ਵੀ ਮੈਨੂੰ ਜ਼ਬਾਨ ਦਿੱਤੀ, ਇਹਨੇ ਮੈਸੇਜ ਕੀਤਾ ਇਹਨੇ। ਤੇ ਇਹਨਾਂ ਲੋਕਾਂ ਤੋਂ ਅਸੀਂ ਆਸ ਕਰੀਏ ਜਿਹੜਾ ਇਸ ਕੁਰਸੀ ਤੇ ਬਹਿ ਕੇ ਉੱਥੇ ਭਗਵੰਤ ਮਾਨ ਨੇ ਝੂਠ ਨਹੀਂ ਬੋਲਿਆ, ਉੱਥੇ ਇੱਕ ਮੁੱਖ ਮੰਤਰੀ ਨੇ ਝੂਠ ਬੋਲਿਆ। ਔਰ ਸੁਖਜਿੰਦਰ ਸਿੰਘ ਰੰਧਾਵਾ ਦੀ ਜਿਹੜੀ ਗੱਲ ਕਰਾਂ, ਅਸੀਂ ਕਿਉਂ ਇਹਨਾਂ ਦੇ ਨਾਲ ਆ? ਇਹਨਾਂ ਦੀ ਪਿੱਠ ਸੁਣਦੀ ਆ ਕਿ ਮੈਂ ਮੂੰਹ ਤੇ ਤਾਰੀਫ ਨਹੀਂ ਕਰਦਾ। ਸੁਖਜਿੰਦਰ ਸਿੰਘ ਰੰਧਾਵਾ ਇੱਕ ਇਮਾਨਦਾਰ ਲੀਡਰ ਆ। ਔਰ ਇੱਕ ਗੱਲ ਹੋਰ ਯਾਦ ਰੱਖਿਓ, ਇੱਕ ਗੱਲ ਯਾਦ ਰੱਖਿਓ, ਕਿਤੇ ਕਈ ਵਾਰ ਬੰਦੇ ਦੇ ਮਨ ਚ ਆਉਂਦੀ ਯਾਰ ਸਾਲ ਕ ਸਰਕਾਰ ਦਾ ਡੇਢ ਸਾਲ ਹੈਗਾ, ਕਿਉਂਕਿ ਪ੍ਰਚਾਰ ਜਦੋਂ ਸਰਕਾਰ ਇਹੋ ਹੀ ਕਰਦੀ ਆ ਯਾਰ ਡੇਢ ਸਾਲ ਹੈਗਾ ਟਾਈਮ ਕੱਢ ਲਈਏ। ਜਿਹੜਾ ਟਾਈਮ ਕੱਢਦਾ ਮੈਂ ਉਹਨੂੰ ਬੰਦਾ ਨਹੀਂ ਗਿਣਦਾ, ਉਹ ਬੰਦਾ ਹੀ ਨਹੀਂ ਫਿਰ ਜਿਹੜਾ ਟਾਈਮ ਕੱਢਦਾ। ਜੇ ਸੌਖੇ ਸਮੇਂ ਵੇਖਿਆ ਤੇ ਔਖਾ ਸਮਾਂ ਵੀ ਬੰਦਾ ਵੇਖਣਾ ਚਾਹੀਦਾ, ਇਹ ਗੱਲ ਯਾਦ ਰੱਖਿਓ।
ਪਰ ਅੱਜ ਤੁਸੀਂ ਸ਼ੱਕ ਦੂਰ ਕਰ ਦਿੱਤਾ।
ਇਹ ਵੇਖੋ, ਕਦੀ ਵੀ ਉਹ ਆਪਣੇ ਪਿੰਡ 'ਚ ਹੀ ਕਰਕੇ ਵੇਖ ਲੈ, ਉਹ ਕ੍ਰਿਸਚਨਾਂ ਦੇ ਸ਼ਾਹਪੁਰ ਜਾ ਜਾਂਦੇ, ਕ੍ਰਿਸਚਨਾਂ ਦਾ ਡੱਬਾ ਵੱਖਰਾ ਰੱਖ ਲੈ, ਉੱਥੇ ਆਪਾਂ ਡਿਸਾਈਡ ਕਰ ਲਾਂਗੇ ਕਿ ਉੱਥੇ ਕੌਣ ਕਿਹਦੇ ਨਾਲ ਆ। ਇਹ ਕਰਕੇ ਜਿਹੜੀ ਇਹ ਕਮਿਊਨਿਟੀ ਆ, ਕ੍ਰਿਸਚਨ ਭਾਈਚਾਰਾ, ਇਹਨਾਂ ਨੂੰ ਹਮੇਸ਼ਾ ਹੀ ਕਾਂਗਰਸ ਨੇ ਮਾਨ ਸਤਿਕਾਰ ਦਿੱਤਾ ਔਰ ਖਾਸ ਕਰਕੇ ਵੱਡੇ ਰੰਧਾਵਾ ਸਾਹਿਬ ਨੇ। ਤੁਸੀਂ ਜਿੰਨੇ ਵੇਖੋਗੇ ਸਭ ਤੋਂ ਵੱਧ ਜੇ ਕਿਤੇ ਨੌਕਰੀਆਂ ਦਿੱਤੀਆਂ ਸੀ ਵੱਡੇ ਰੰਧਾਵਾ ਸਾਹਿਬ ਦੇ ਟਾਈਮ 'ਤੇ, ਤੇ ਉਸ ਵੇਲੇ ਰੰਧਾਵਾ ਸਾਹਿਬ ਨੇ ਇਹਨਾਂ ਦੇ ਬੱਚਿਆਂ ਨੂੰ ਪੂਰੀਆਂ ਨੌਕਰੀਆਂ ਦਿੱਤੀਆਂ। ਮੈਂ ਇੱਕ ਚੀਜ਼ ਹੋਰ ਕਹਿਣੀ ਚਾਹੁੰਦਾ, ਸਾਡੇ ਟਾਈਮ 'ਚ ਬਾਜਵਾ ਸਾਹਿਬ ਨੇ ਜੇਮਸ ਨੂੰ ਬਣਾਇਆ ਮਸੀਹ ਨੂੰ ਤੇ ਚੇਅਰਮੈਨ ਮਾਰਕੀਟ ਕਮੇਟੀ, ਮੈਂ ਡੈਨੀਅਲ ਨੂੰ ਬਣਾਇਆ। ਇੱਥੇ ਆਪਾਂ ਜ਼ਿਲ੍ਹੇ ਦੇ ਵਿੱਚ ਆ ਸਾਡੇ ਪ੍ਰਧਾਨ ਬਣੇ, ਜ਼ਿਲ੍ਹੇ ਪੂਰੇ ਜਿਹੜੀ ਸਟੇਟ ਲੈਵਲ ਦੇ ਉੱਤੇ ਮਿਨੋਰਟੀ ਕਮਿਸ਼ਨ ਜਾਂ ਦੂਜੀਆਂ ਥਾਵਾਂ ਤੇ ਵੱਖ-ਵੱਖ ਕ੍ਰਿਸਚੀਅਨ ਜਿਹੜਾ ਬੋਰਡ ਬਣਿਆ ਸੀ ਉਹਦਾ ਵੀ ਅਸੀਂ ਗੁਰਦਾਸਪੁਰ ਜ਼ਿਲ੍ਹੇ 'ਚ ਸਾਰੀਆਂ ਮੈਂਬਰਸ਼ਿਪ ਦਿੱਤੀ। ਇਹਨਾਂ ਨੇ ਦਿੱਤਾ ਕੀ ਆ? ਇਹ ਤੇ ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ। ਪਰ ਮੈਂ ਮੁਬਾਰਕਬਾਦ ਦੇਣਾ ਕਿ ਮਾਝੇ ਦੇ ਵਿੱਚ ਖਾਸ ਕਰਕੇ ਗੁਰਦਾਸਪੁਰ ਸਾਨੂੰ ਸਾਰਿਆਂ ਨੇ ਵੋਟਾਂ ਪਾ ਕੇ ਜਿਤਾ ਕੇ ਭੇਜਿਆ। ਇੱਥੇ ਕੋਈ ਇਹਨਾਂ ਨੇ ਨਹੀਂ ਕੀਤਾ ਨਹੀਂ।
ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਜੀ?
ਇਹ ਤੇ ਤੁਸੀਂ ਬਾਹਰ ਵੇਖੋ ਜਾ ਕੇ ਸੜਕਾਂ 'ਚ ਜਿਹੜੇ ਲੋਕ ਆਏ ਨੇ ਉਹਨਾਂ ਨੂੰ ਦੇਖੋ। ਮੁੱਖ ਮੰਤਰੀ ਆਇਆ ਸੀ, ਉਹਦੀਆਂ ਤੇ ਕਾਰਾਂ ਵੀ ਨਹੀਂ ਇੰਨੀਆਂ ਹੋਣੀਆਂ ਤੇ ਪੁਲਿਸ ਪੁਲਿਸ ਸੀ ਤੇ ਬੱਸਾਂ 'ਚ ਲੋਕ ਆਪਣੇ ਆਪ ਆਏ ਨੇ। ਔਰ ਇਹ ਜਿਹੜੀ ਰੂਲਿੰਗ ਪਾਰਟੀ ਜਿੱਥੇ ਹੋਵੇ, ਜਿੱਥੇ ਬਾਈ ਇਲੈਕਸ਼ਨ ਹੋਵੇ, ਉੱਥੇ ਨਹੀਂ ਨਿਕਲਦੀ ਦੁਨੀਆ। ਇਹਨਾਂ ਦੇ ਅੱਗੇ ਹੋ ਹੋ ਕੇ ਨੱਚ ਰਹੇ ਨੇ ਵੋਟਰ ਡੇਰਾ ਬਾਬਾ ਨਾਨਕ ਦੇ ਵੀ ਅਸੀਂ ਕਾਂਗਰਸ ਦੇ ਨਾਲ ਹੈ, ਇਹ ਜਤਿੰਦਰ ਕੌਰ ਦੇ ਨਾਲ ਹੈ, ਇਹ ਜਿਤਾ ਕੇ ਭੇਜਾਂਗੇ।
ਕਟਾਰੂ ਚੱਕ ਮੰਤਰੀ ਅੱਜ ਆਏ ਸੀ ਜੀ, ਕਹਿੰਦੇ ਨੇ ਕਿ ਸੁੱਖੀ ਰੰਧਾਵਾ ਸਭ ਕੁਝ ਆਪਣੇ ਘਰ ਹੀ ਲਿਜਾਣਾ ਚਾਹੁੰਦਾ।
ਮੈਂ ਉਹਦੇ ਵਾਂਗੂ ਕਣਕ ਤੇ ਨਹੀਂ ਖਾਣਾ ਚਾਹੁੰਦਾ, ਇਹ ਝੋਨਾ ਖਾ ਗਿਆ। ਮੈਂ ਇਹਨੂੰ ਪੁੱਛਣਾ ਚਾਹੁੰਦਾ ਕਿ ਕੋਈ ਗੱਲ, ਕੋਈ ਅਕਲ ਦੀ ਗੱਲ ਕਰੋ। ਜਿਹੜਾ ਘਰ ਕੀ ਮੈਂ ਲੈ ਗਿਆ? ਮੇਰੀ ਵਾਈਫ ਛਿਆਸੀ ਦੇ ਵਿੱਚ ਮੇਰੇ ਮੈਰਿਜ ਹੋਈ ਆ, ਉਹ ਲੋਕਾਂ ਦੇ ਵਿੱਚ ਨਹੀਂ ਵਿਚਰੀ ਤੇ ਫਿਰ ਗੱਲ ਕਰੇ। ਤੇ ਜੇ ਇੱਕ ਚੀਜ਼ ਮੈਂ ਹੋਰ ਕਹਿਣੀ ਚਾਹੁੰਦਾ, ਇਹਨਾਂ ਚੱਬੇਵਾਲ ਦਾ ਮੁੰਡਾ ਕਿਉਂ ਲਿਆਂਦਾ? ਉਹ ਪਰਿਵਾਰਵਾਦ ਨਹੀਂ? ਉੱਥੇ ਉਹਦੀ ਮਾਸੀ ਦਾ ਮੁੰਡਾ ਕਿਉਂ ਲਿਆਏ? ਕਮਾਲ ਹੋ ਗਈ ਯਾਰ। ਇਹ ਝੂਠਿਆਂ ਦੀ ਜਮਾਤ ਆ, ਜਿਵੇਂ ਇਹਨਾਂ ਬਦਲਾ ਬਦਲਾ ਕਰਕੇ ਲੋਕਾਂ ਨੂੰ ਲੁੱਟਿਆ ਤੇ ਕੁੱਟਿਆ, ਕਿਸਾਨੀ ਨੂੰ ਇਹਨਾਂ ਕੁੱਟਿਆ, ਕਿਸਾਨਾਂ ਨੂੰ ਮੰਡੀਆਂ 'ਚ ਕੁੱਟਿਆ, ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਲੁੱਟਿਆ। ਇਹ ਇਹ ਸਾਰੀਆਂ ਚੀਜ਼ਾਂ ਸਾਡੇ ਜ਼ਿਹਨ 'ਚ ਹੈਗੀਆਂ ਨੇ, ਇਹਦਾ ਠੋਕ ਕੇ ਇਨਕੁਆਇਰੀ ਕਰਾਂਗੇ। ਔਰ ਤੁਸੀਂ ਰਹਿੰਦੇ ਵੇਖੋ, ਜਦੋਂ ਟਾਈਮ ਆਇਆ ਇਹ ਲੱਭਣੇ ਨੇ।
ਕਿਸਾਨੀ ਦੀ ਗੱਲ ਤੁਸੀਂ ਕੀਤੀ ਆ, ਅਸਾਮ ਤੇ ਨਾਗਾਲੈਂਡ ਦੇ ਵਿੱਚ ਵੀ ਚੋਣ ਜਿਹੜੇ ਚੋਲ ਨੇ ਸਾਡੇ ਰਿਜੈਕਟ ਕਰ ਦਿੱਤੇ ਗਏ ਅੱਜ। ਪਹਿਲਾਂ ਵੀ ਕੀਤੇ ਸੀ ਕਈ ਸਟੇਟਾਂ ਨੇ, ਹੁਣ ਉੱਥੇ ਹੋ ਗਏ।
ਵੇਖੋ, ਇਹ ਚੀਫ ਮਿਨਿਸਟਰ ਜਿਹੜਾ ਕਟਾਰੂ ਚੱਕ ਨਾ, ਇਹਨੂੰ ਪਤਾ ਹੀ ਨਹੀਂ। ਇਹਨੂੰ ਪੁੱਛੋ ਕਿ ਪਿਛਲੇ ਪੰਜ ਸਾਲ ਕਿਉਂ ਨਹੀਂ ਕਦੀ ਰਿਜੈਕਟ ਹੋਏ, ਤੇਰੇ ਹੋਣੀ ਕਿਉਂ ਹੋਏ ਨੇ ਦੋਹਾਂ ਸਾਲਾਂ ਦੇ, ਕਿਉਂ ਨਹੀਂ ਇਹਨੂੰ? ਮੇਰਾ ਖਿਆਲ ਕਿ ਇਹ ਇਹ ਜਿਹੜਾ ਕਟਾਰੂ ਚੱਕ ਡਿਸਮਿਸ ਕਰ ਦੇਣਾ ਚਾਹੀਦਾ। ਇਹ ਸਿਰਫ ਆਮ ਝਾੜੂ ਵਾਲਿਆਂ ਲਈ ਝਾੜੂ ਲਾ ਕੇ ਪੈਸੇ ਇਕੱਠੇ ਕਰਦਾ, ਇਹ ਕਿਸਾਨੀ ਦੀ ਗੱਲ ਨਹੀਂ ਕਰਦਾ।
ਰੰਧਾਵਾ ਸਾਹਿਬ, ਜਿਹੜਾ ਇਹ ਚੰਡੀਗੜ੍ਹ ਵਿਧਾਨ ਸਭਾ ਨੂੰ ਜਿਹੜੀ ਲੈਂਡ ਦੇਣ ਦੀ ਹਰਿਆਣੇ ਵਾਲੀ ਗੱਲ ਸੀ, ਉਹ ਤੇ
ਮਾਨ ਸਾਹਿਬ, ਇੱਕ ਮੈਂ ਤੁਹਾਨੂੰ ਇਹ ਮੈਂ ਸਮਝ ਗਿਆ। ਮਾਨ ਸਾਹਿਬ, ਤੁਸੀਂ ਜਿਹੜਾ ਮੁੱਖ ਮੰਤਰੀ ਦੋ ਹਜ਼ਾਰ ਬਾਈ ਚ ਜਦੋਂ ਇਹ ਜਿਸ ਦਿਨ ਇਹਨਾਂ ਨੇ ਵਿਧਾਨ ਸਭਾ ਦੀ ਗੱਲ ਚੱਲੀ, ਮੁੱਖ ਮੰਤਰੀ ਆਪ ਸਟੇਟਮੈਂਟ ਦੇ ਰਿਹਾ ਕਿ ਪੰਜਾਬ ਨੂੰ ਵੀ ਵਿਧਾਨ ਸਭਾ ਬਣਾਉਣ ਦੀ ਕੀਤਾ, ਟਵੀਟ ਕੀਤਾ।
ਟਵੀਟ ਕੀਤਾ ਸੀ ਜੀ।
ਉਹ ਇਹੋ ਜਿਹਾ ਮੁੱਖ ਮੰਤਰੀ ਮੇਰਾ ਖਿਆਲ ਸਾਢੇ ਪੰਜ ਵਜੇ ਸ਼ਾਮੀ ਇਹਨੇ ਟਵੀਟ ਕੀਤਾ ਸੀ ਤੇ ਉਦੋਂ ਪਤਾ ਨਹੀਂ ਕਿਹੜੀ ਦੁਨੀਆ 'ਚ ਸੀ।
ਹੂੰ
ਪੰਜਾਬ ਦੇ ਉੱਤੇ, ਚੰਡੀਗੜ੍ਹ ਤੇ ਪੰਜਾਬ ਦਾ ਹੱਕ ਆ, ਚੰਡੀਗੜ੍ਹ ਪੰਜਾਬ ਲਈ ਬਣਿਆ ਤੇ ਪੰਜਾਬ ਲਈ ਹੀ ਰਹੇਗਾ। ਪਰ ਇਹਦੇ 'ਚ ਇੱਕ ਇਹਨੇ ਮੁੱਖ ਮੰਤਰੀ ਨੇ ਗਲਤੀ ਕੀਤੀ, ਚੰਡੀਗੜ੍ਹ ਦੇ ਵਿੱਚੋਂ ਥਾਂ ਜਿਹੜੀ ਮੇਰਾ ਖਿਆਲ ਥੋੜ੍ਹੀ ਜਿਹੀ ਥਾਂ ਹਰਿਆਣਾ ਦੀ ਹੈ, ਬਾਕੀ ਸਾਰੀ ਦੀ ਸਾਰੀ ਚੰਡੀਗੜ੍ਹ 'ਚੋਂ ਦਿੱਤੀ। ਇਹਨੇ ਪੰਜਾਬ ਦੇ ਨਾਲ ਧੋਖਾ ਕੀਤਾ। ਪੰਜਾਬ ਦੇ ਇਹਨੇ ਪੜ੍ਹਿਆ ਹੀ ਨਹੀਂ ਅੱਜ ਤੱਕ ਕਿ ਸਾਡਾ ਜੋ ਸ਼ੇਅਰ ਆ ਉਹਦੇ ਤੋਂ ਵੀ ਇਹ ਥੱਲੇ ਲੈ ਕੇ ਚਲਾ ਗਿਆ। ਇਹ ਮੁੱਖ ਮੰਤਰੀ ਨੇ ਪੂਰੇ ਦੇ ਐਸ ਵਾਈ ਐਲ ਤੇ ਆਪਣਾ ਇਹ ਕਲੇਮ ਛੱਡੀ ਜਾ ਰਿਹਾ, ਇਹਦੇ ਤੇ ਚੰਡੀਗੜ੍ਹ ਤੇ ਛੱਡ ਦਿੱਤਾ।
ਹੂੰ
ਇਹ ਪੰਜਾਬ ਨੂੰ ਬਹੁਤ ਇਹ ਭੁਗਤਣਾ ਪਿਆ।
ਇਲੈਕਸ਼ਨ ਤੋਂ ਬਾਅਦ ਰੰਧਾਵਾ ਸਾਹਿਬ, ਤੁਹਾਡੀ ਕੋਈ ਸਟ੍ਰੈਟਜੀ ਹੋਏ ਕਿ ਇਸ ਇਸ਼ੂ ਨੂੰ ਲੈ ਕੇ ਪਾਰਟੀ ਨੂੰ?
ਬਿਲਕੁਲ ਸਾਡੇ ਵੇਖੋ, ਗੱਲ ਥੋੜ੍ਹਾ ਇੱਕ ਚੀਜ਼ ਮੈਂ ਕਹਿਣੀ ਚਾਹੁੰਦਾ ਕਿ ਅੱਜ ਮੇਰੇ ਖਿਆਲ ਸੁਖਬੀਰ ਬਾਦਲ ਵੀ ਅਸਤੀਫਾ ਦੇ ਗਿਆ, ਕਹਿੰਦੇ ਉਹਨੂੰ ਉਹਨੂੰ ਪਹਿਲਾਂ ਦੇ ਦਿੰਦਾ ਕਿ ਸ਼ਾਇਦ ਅਕਾਲੀ ਦਲ ਬਚ ਜਾਂਦਾ। ਚਲੋ ਇਹ ਪ੍ਰਮਾਤਮਾ ਕਰੇ ਅਕਾਲੀ ਦਲ ਬਚੇ। ਉਹਦੇ 'ਚ ਮੈਂ ਇੱਕ ਚੀਜ਼ ਕਹਿਣੀ ਚਾਹੁੰਦਾ ਕਿ ਸੁਖਬੀਰ ਬਾਦਲ ਉਹਨਾਂ ਦੇ ਟਾਈਮ 'ਚ ਬਣਿਆ ਜਨਤਾ ਪਾਰਟੀ ਦੀ ਸਰਕਾਰ ਬਣੀ, ਉਦੋਂ ਅਠੱਤਰ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਣੇ। ਬਾਅਦ 'ਚ ਇਹਨਾਂ ਨੇ ਹੀ ਜਿਹੜਾ ਸੰਤ ਲੌਂਗੋਵਾਲ ਅਕੋਰਡ ਪ੍ਰਕਾਸ਼ ਸਿੰਘ ਬਾਦਲ ਦੀ ਵੀਟੋ ਕਰਕੇ ਨਹੀਂ ਸੀ ਹੋਇਆ, ਨਹੀਂ ਤੇ ਅੱਜ ਤੋਂ ਕਈ ਸਾਲ ਪਹਿਲਾਂ ਇਹ ਜਿਹੜਾ ਚੰਡੀਗੜ੍ਹ ਪੰਜਾਬ ਦਾ ਹੋਣਾ ਸੀ, ਪੰਜਾਬੀ ਬੋਲਦੇ ਇਲਾਕੇ ਪੰਜਾਬ ਦੇ ਹੋਣੇ ਸੀ। ਇਹਦੇ 'ਚ ਪਤਾ ਨਹੀਂ ਕੀ ਕੀ ਚੀਜ਼ਾਂ ਹੈਗੀਆਂ ਨੇ, ਇਹ ਬਹੁਤ ਵੱਡਾ ਵਿਸ਼ਾ, ਇਹਦੇ ਤੇ ਕਦੇ ਬਾਹਰ ਇਹਦੇ ਵਿੱਚ।
ਨਹੀਂ, ਜਿਵੇਂ ਅਕਾਲੀ ਦਲ ਜਿਵੇਂ ਅਕਾਲੀ ਦਲ ਵੇਖੋ ਸਾਈਡ ਤੇ ਹੋ ਗਿਆ, ਜਿਵੇਂ ਅੱਜ ਸ੍ਰੀ ਰਿਜ਼ਾਈਨ ਕਰ ਗਿਆ, ਜਿਹੜਾ ਅਕਾਲੀ ਦਲ ਪੰਜਾਬ ਦੇ ਹਿੱਤਾਂ ਦੀ ਗੱਲ ਕਰਦਾ ਹੈ, ਹੁਣ ਤੁਸੀਂ ਪੰਜਾਬ ਦੀ ਇਹ ਲੜਾਈ ਤੁਸੀਂ ਲੜੋਗੇ ਆਫਟਰ ਇਲੈਕਸ਼ਨ?
ਜੇ ਇਹਨੇ ਇਹੋ ਹੀ ਕਰਨਾ ਸੀ, ਮੈਂ ਇੱਕ ਮਿੰਟ, ਮੈਂ ਵੇਖੋ ਅਕਾਲੀ ਦਲ ਤੇ ਹੋਰ ਜਿਹੜਾ ਨੇ, ਮੈਂ ਇਹ ਕਹਿਣਾ ਕਿ ਅਕਾਲੀ ਦਲ ਅਜੇ ਵੀ ਨਹੀਂ ਖਤਮ ਹੋਣਾ ਚਾਹੀਦਾ।
ਰੰਧਾਵਾ ਸਾਹਿਬ, ਅ, ਤੁਹਾਨੂੰ ਲੱਗਦਾ ਕਿ ਇਲੈਕਸ਼ਨ ਜਿਹੜਾ ਫ੍ਰੀ ਫੇਅਰ ਹੁੰਦੇ, ਕੋਈ ਤੁਹਾਨੂੰ ਡਾਊਟ ਹੈ ਕੋਈ?
ਆਹ ਜਿਹੜੇ ਵਰਕਰ ਨੇ ਫੇਰ ਤੇ ਨਾ ਆਪੇ ਹੀ ਕਰ ਲੈਣਾ, ਫੌਲ ਤੇ ਇਹਨਾਂ ਨੇ ਨਹੀਂ ਹੋਣ ਦੇਣਾ। ਵੇਖੋ ਕਿਵੇਂ ਰੱਖ ਰੱਖ ਕੇ ਗੋਲ ਮਾਰਦੇ ਨੇ, ਸਿੱਧਾ ਐ ਜਿਹੜੇ ਗੋਲ ਕਰਨੇ।
ਤੁਹਾਨੂੰ।
Thank you.